ਬਾਬੇ ਗੋਹਾ ਕਰੂਗੀ।
ਇਹ ਦੇਖੇ ਟੈਕਨੋਲੋਜੀ ਆ, ਟੈਕਨੋਲੋਜੀ ਆ।
ਤੇ ਕੁੱਕਰ ਦੀ ਰਬੜ ਲੱਗ ਨਹੀਂ ਰਹੀ, ਉਹ ਤੋਂ ਬਿਨਾਂ ਸੀਟੀ ਨਹੀਂ ਲੱਗਣੀ, ਹੋਰ ਪੰਗਾ ਪਾ ਲਿਆ।
ਪਾਰਟੀ ਕਰਾਂ, ਕੀ ਖਾਣਾ ਪੀਣਾ ਦੱਸੋ, ਕਿੱਥੇ ਜਾਣਾ?
ਤੋਂ ਰਹਿਣ ਤੋਂ ਕੱਲ੍ਹ ਨੂੰ ਲੈ ਜਾਂਦੇ। ਕਾ ਐਵੇਂ ਕਾ ਤੂੰ ਹੱਥ ਮਾਰਨਾ।
ਤੂੰ ਨੀ ਸੋਹਣਾ ਪਰੀਆਂ ਤੇਰੇ ਵਰਗੀਆਂ ਨੇ।
ਲੈ ਵਰਗਾ।
ਸਮਰਾ ਗਿਆ ਮੁੰਡਾ।
ਲੜਾਈ ਹੋਈ ਇਹਨਾਂ ਦੀ?
ਲੜਾਈ ਕਾਹਨੂੰ, ਉਹਦੀ ਸਹੇਲੀ ਰੋਸੀ ਕੋਨੇ ਸਟੇਟ ਸੈਟ ਪਾਤਾ।
ਹੈਂ?
ਕੱਚਿਆਂ ਘਰਾਂ ਦੇ ਪਤਾ ਨਹੀਂ ਕਿਹੜਾ ਵਾਇਆ ਦੀ।
ਸਵੇਰੇ ਆਹੀ ਘਿਓ ਲਾ ਲਵਾ ਕੇ ਖਵਾਉ ਤੁਹਾਨੂੰ ਮੈਂ ਦੱਸਦਾ।
ਇਹੀ ਕਿਉਂ ਲਾ ਲਾ ਘਵਾਉਣੀ ਆ, ਨਖਰੇ ਮਾਰਦੇ ਆ।
ਹੂੰ।
ਸਾਨੂੰ ਮੁੰਡੇ ਦੀ ਤਲਾਸ਼ ਆ, ਛੱਡਿਆ ਹੋਵੇ ਭੱਜਿਆ ਹੋਵੇ, ਐ ਵੀ ਛੱਡਿਆ ਹੋਵੇ ਭੱਜਿਆ, ਵਿਆਹ ਹੋਵੇ ਛੱਡਿਆ ਹੋਵੇ, ਕਿਆ ਕੁਝ ਵੀ ਹੋਵੇ।
ਮਾਰ ਕੇ ਬਰਫ ਨਾ ਗਲੀ ਕਰ ਦੂੰ।
ਕਿਹਦੇ ਜਿਹੜਾ ਦੇਖਣਾ।
ਤੇਰੇ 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 ਹੁਣ ਤਾਂ ਨਿਬੜ ਗਿਆ ਕੰਮ, ਵਿਹਲੇ ਆ।
ਜੀ। ਮਾਰਨਿੰਗ ਦੀ ਸ਼ੁਰੂਆਤ ਹੋ ਗਈ ਆ ਕਾੜੀ ਕਾੜੀ ਚਾਹ ਤੋਂ। ਚਾਹ ਰੈਡੀ ਹੈ ਤੇ ਹੁਣ ਅਸੀਂ ਪੀਏ ਸਾਰੇ ਚਾਹ। ਚਾਹ ਚਾਹ ਪਾਰਟੀ ਚੱਲ ਰਹੀ। ਕੀ ਆ?
ਪੂਰਾ ਮਾਰਦਾ ਯਾਰ, ਚੁਗਲ ਕਰਦਾ।
ਛੋਟਾ ਗਲਾਸ ਲੈ ਲੈਣਾ ਸੀ,
ਇਹਦੇ ਚ ਮਜ਼ਾ ਆਉਂਦਾ। ਇਹ ਸਾਡੀ ਬੀਬੀ ਨੇ ਨਹੀਂ,
ਵੱਡਾ ਨਾ ਜ਼ਿਆਦਾ।
ਇਹ ਉੱਥੋਂ ਲਿਆਂਦੇ ਆ ਪਟਨਾ ਸਾਹਿਬ ਤੋਂ।
ਪਟਨਾ ਸਾਹਿਬ ਤੋਂ ਲਿਆਂਦੇ ਸੀ,
ਮੈਂ ਹੀ ਲੈ ਕੇ ਆਈ ਸੀ, ਮੈਂ ਭੁੱਲ ਗਈ ਸੀ। ਹਾਂ, ਪਟਨਾ।
ਜਿਹੜਾ ਮਾਸੀ ਦੇ ਗਏ ਸੀ ਉਹ ਵਾਲਾ ਹੈ?
ਹਾਂ, ਨਾਮ ਵੀ ਲਿਖਾਇਆ ਹੋਇਆ।
ਕਿੱਥੇ ਹੈ?
ਕੀ ਲਿਖਾ? ਨਹੀਂ, ਉਹ ਲਿਖਾਇਆ ਹੋਇਆ ਪਟਨਾ ਸਾਹਿਬ।
ਦੇਖ ਲਓ, ਸਵੇਰ ਦੀ ਸ਼ੁਰੂਆਤ ਹੁੰਦੀ ਸਾਡੀ ਏਡੇ ਵੱਡੇ ਚਾਹ ਦੇ ਗਲਾਸ ਤੋਂ।
ਤੇ ਖਤਮ ਵੀ ਇਹੀ ਵੱਡੀ ਕਲਾਸ ਤੋਂ ਹੁੰਦੀ। ਪਟਨਾ ਸਾਹਿਬ ਲਿਖਵਾ ਕੇ ਲੈ ਕੇ ਆਏ ਸੀ।
ਬਾਕੀ ਸਾਰੇ ਜਣੇ ਉੱਠ ਕੇ, ਸੱਗੂ ਵਿਚਾਰੀ ਨੂੰ ਅਜੇ ਨੀਂਦ ਆਈ ਪਈ ਹੈ।
ਮੈਂ ਪਾ ਕੇ ਦੇ ਰਿਹਾ ਸੀ ਭਾਬੀ ਚਾਹ, ਕਹਿੰਦਾ ਤੇਰੇ ਹੱਥ ਦੀ ਨਹੀਂ ਪੀਣੀ, ਤੇਰੇ ਭਾਬੀ ਦੇ ਹੱਥ ਦੀ ਪੀਣੀ ਆ।
ਸਭ
ਤੁਹਾਨੂੰ ਚਾਹ ਦਿੱਤੀ ਸੀ ਉਹਨੇ, ਕਿਹੜੀ ਖੁਸ਼ੀ ਚ ਨਹੀਂ ਪੀਤੀ ਤੁਸੀਂ?
ਕਿਹਨੇ ਦਿੱਤੀ ਹੈ ਚਾਹ ਮੈਨੂੰ?
ਕਹਿੰਦੀ ਮੈਂ ਪਾ ਕੇ ਦਿੱਤੀ, ਤੁਸੀਂ ਪੀਤੀ ਨਹੀਂ।
ਨਾ ਨਾ,
ਉਹ ਦੇਖੋ, ਰਵੀ ਵੀ ਸ਼ਰੀਫੀ ਨਾਲ ਬਹਿ ਕੇ ਚਾਹ ਪੀਣ ਲੱਗਾ।
ਉਹ ਬਣਾਈ ਪਈ ਸੀ ਨਾ, ਵੀ ਕਹਿੰਦਾ ਤੇਰੀ ਭਾਬੀ ਬਣਾ ਕੇ ਦਊਗੀ ਚਾਹ।
ਹਾਂ, ਵਧੀਆ ਤਾਂ ਬਣੀ ਇੰਨਾ ਕੁਛ ਤਾਂ ਸਮਾਨ ਤਾਂ ਮੈਂ ਵਿੱਚ ਪਾ ਕੇ ਗਈ ਹਾਂ, ਇਲਾਇਚੀਆਂ ਲੂਚੀਆਂ। ਦੱਸੋ ਪੀਣੀ ਹੈ ਕਿ ਨਹੀਂ?
ਨਾ ਕਰੇ ਮਾਰਦਾ।
ਉਹ ਵੀ ਮੇਰਾ ਫੋਰ ਐਕਸ।
ਆਪਣਾ ਕੰਮ ਪਤਾ ਹੈ, ਫਿਰ ਆਪਾਂ ਪੀ ਲੈਣੇ, ਸਾਨੂੰ ਕੀ ਹੈ।
ਹਾਂ,
ਕੱਪੜੇ ਧੋਣ ਵਾਲੇ ਸੀ, ਕੱਪੜੇ ਧੋ ਲਏ ਆ, ਹੁਣ ਮੈਂ ਜਸਟ ਸੁੱਕਣੇ ਪਾਉਣੇ ਆ। ਤੇ ਛੋਟੀ ਬਣਾ ਰਹੀ ਰੋਟੀ। ਰੋਟੀ ਅਸੀਂ ਪਹਿਲਾਂ ਹੀ ਬਣਾ ਲਈ ਦੀ ਹੁੰਦੀ ਕਿਉਂਕਿ ਸ਼ਾਮ ਨੂੰ ਅਸੀਂ ਘੱਟ ਖਾਂਦੇ ਆ, ਤੇ ਇਸ ਕਰਕੇ ਹੁਣ ਪਹਿਲਾਂ ਸੱਗੂ ਨੂੰ ਤੇ ਵੀਰੂ ਨੂੰ ਰੋਟੀ ਖਿਲਾ ਦਈਏ। ਹੈ ਇਹਨਾਂ ਦੀ ਸੱਗੂ ਤੇ ਵੀਰੂ ਦੀ ਰੋਟੀ ਲਾਤੀ ਹੈ ਚੁੱਲ੍ਹੇ ਤੇ। ਹੁਣ ਗਰਮੀ ਬਹੁਤ ਹੁੰਦੀ, ਘੱਟ ਹੀ ਬਣਾਉਂਦੇ ਆ। ਜੇ ਸਾਡੀ ਮੰਮੀ ਹੋਵੇ ਫਿਰ ਬਣਾ। ਸਾਡੀ ਚੁੱਲ੍ਹੇ ਦੀ ਰੋਟੀ ਜ਼ਿਆਦਾ ਖਾਂਦੇ, ਫਿਰ ਗੈਸ ਵਾਲੀ ਮੰਮੀ ਨੂੰ ਪਸੰਦ ਨਹੀਂ ਆਉਂਦੀ, ਉਦੋਂ ਗੈਸ ਤੇ ਨਹੀਂ ਬਣਾਉਂਦੇ, ਫਿਰ ਚੁੱਲ੍ਹੇ ਤੇ ਬਣਾਉਂਦੇ ਨੇ। ਕੱਲ੍ਹ ਹੋ ਗਈ ਨਾ ਮੰਮੀ? ਮੰਮੀ ਉਹਨਾਂ ਨੇ ਕੱਲ੍ਹ ਨੂੰ ਆ ਜਾਣਾ, ਕੱਲ੍ਹ ਗਏ ਸੀ ਮੰਮੀ।
ਕੱਲ੍ਹ ਨੂੰ ਆ ਜਾਣਗੇ ਇਸ ਵੇਲੇ ਨੂੰ।
ਹੈਂ?
ਆ ਵੇਲੇ ਨੂੰ ਆਇਆ ਨੀ
ਇਸ ਕੁ ਵੇਲੇ ਨੂੰ ਆ ਜਾਣਗੇ। ਹਾਂ, ਇਹ ਤੋਂ ਪਹਿਲਾਂ ਹੀ ਆ ਜਾਣਗੇ।
ਹੁਣ ਡੈਡੀ ਗੇੜੀ ਪਾਣ।
ਭਾਬੀ ਆ ਰਹੀ ਆ।
ਮੈਂ ਕਿਹਾ ਡੈਡੀ ਹੁਣ ਗੇੜੀ ਮਾਰਨ ਚੱਲਾ। ਪਹਿਲਾਂ ਹੁਣ ਸੱਗੂ ਸੱਗੂ ਨੂੰ ਤੇ ਬੀਰੂ ਨੂੰ ਅਸੀਂ ਰੋਟੀ ਖਿਲਾ ਰਹੀ ਹੈ।
ਹੋਰ ਰਾਤ ਰਾਤ ਕੋਈ ਵੀ ਨਹੀਂ, ਡੈਡੀ ਵੀ ਲੰਘ ਗਿਆ, ਪਤਾ ਹੀ ਨਹੀਂ, ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਖਿਸਕ ਗਿਆ।
ਆ ਹੁਣ ਵੀ ਇਹੀ ਆ, ਇਹ ਤਾਂ ਆਪ ਖਿਸਕ ਗਏ। ਰਵੀ ਵਿਚਾਰਾ ਦੁਕਾਨ ਤੇ ਆ ਤੇ ਹੁਣ ਫੇਰ ਕੱਲ ਵਾਲਾ ਟਾਈਮ ਆ, ਕੀ ਕੀਤਾ ਜਾਵੇ। ਮੰਮੀ ਉਹ ਵੀ ਮੰਮੀ ਹੁੰਦੀ ਫੇਰ ਤਾਂ ਕੋਈ ਖਿਸਕਦਾ ਨਹੀਂ ਹੈਗਾ ਇਹਨਾਂ ਚੋਂ।
ਹਾਂ,
ਹੁਣ ਮੰਮੀ ਨਹੀਂ ਹੈਗੀ, ਇਹਨਾਂ ਦੇ ਲੱਗੇ ਪਏ ਆ, ਕਰ ਲਓ ਐਸ਼, ਕੱਲ ਨੂੰ ਆ ਜਾਣਾ ਮੰਮੀ ਨੇ, ਜਿੰਨੀ ਐਸ਼ ਕਰਨੀ।
ਇਹ ਤਾਂ ਹੈ।
ਅੱਜ ਬਣਾਉਣੇ ਅਸੀਂ ਰਾਜਮਾ, ਰਾਜਮਾ ਉਬਾਲਣੇ ਰੱਖਤੇ ਆ ਮੈਂ ਅੰਦਰ। ਕੀ ਕਰਨਾ,
ਰੋਟੀ ਪਾ ਦੋ ਬਰੀਕ ਬਰੀਕ।
ਇਹਨਾਂ ਨੂੰ ਘੁਮਾ ਕੇ ਲੈ ਕੇ ਆਈਏ, ਉਧਰ ਜਾ ਕੇ ਆਵਾਂਗੇ ਖੇਤਾਂ 'ਚ, ਆ ਕੇ ਫਿਰ ਲਗਾਵਾਂਗੇ ਤੜਕਾ ਰਾਜਮਾ ਨੂੰ, ਉਹ ਤੱਕ ਹੋ ਜੂਗੇ। ਅਸੀਂ ਰਾਜਮਾ ਬਹੁਤ ਘੱਟ ਬਣਾਉਂਦੇ। ਚੱਲ ਵੀਰੂ ਚੱਲ ਚਲੀਏ, ਚਲੋ ਰੋਟੀ ਖਾਈਏ, ਚਲੋ ਰੋਟੀ ਖਾਈਏ, ਚਲੋ ਚਲੀਏ, ਚਲੋ ਚਲੀਏ, ਚਲੋ ਚਲੀਏ, ਚਲੋ ਚਲੋ ਬਾਹਰ ਚਲੋ, ਚਲੋ ਚੱਲ ਚੱਲ ਘੁੰਮ। ਓਏ ਬਾਹਰ ਚੱਲ, ਲੈ ਅੰਦਰ ਨਹੀਂ, ਬਾਹਰ ਚੱਲ, ਬਾਹਰ ਬਾਹਰ ਰੋਟੀ ਖਾਈਏ, ਆ ਜਾ।
ਵੀਰੂ
ਚਲੋ ਚਲੋ ਚਲੋ। ਵੀਰੂ ਵੀ ਰੋਟੀ ਨਹੀਂ ਖਾ ਰਿਹਾ ਸੀ, ਅਸੀਂ ਸੱਗੂ ਦਾ ਡੂੰਘਾ ਰੱਖਿਆ, ਨਾਲ ਹੀ ਆ ਕੇ ਖਾਣ ਲੱਗ ਗਿਆ ਮਿੰਟੋ ਮਿੰਟੀ।
ਆਏ ਆਏ ਗਏ ਬਾਸਾ ਚੌਕੂ ਨੂੰ ਪਾ ਗਿਆ ਰੋਟੀ।
ਸੱਗੂ ਨੂੰ ਪਾ ਦੇਣੀ ਬਸ ਇਹ ਤੋਂ ਲੈ ਕੇ। ਸੱਗੂ ਆ ਜਾ ਖਾ ਲਾ। ਚੱਪ
ਸ਼ੰਭੂ ਆ ਜਾ, ਲੈ ਵੀਰੂ ਵਾਲੀ ਰੋਟੀ ਖਾ ਲਾ, ਜਾ ਲੈ ਬੜਾ ਹਰਾਮੀ ਆ।
ਇਹਦਾ ਚੱਬਣੀ ਵੀ ਨਹੀਂ। ਓਏ ਚੱਬਦਾ ਵੀ ਹੈ, ਗੰਦੀ ਸਿੱਟੀ ਆਨੰਦ। ਸੱਗੂ ਚੱਲ ਖਾ ਰੋਟੀ ਮੇਰੇ ਪੁੱਤ, ਘੁੰਮਣ ਜਾਣਾ ਫਿਰ, ਚੱਲ ਰੋਟੀ ਖਾ ਲੈ। ਚਲੋ ਚਲੋ ਘੁੰਮੇ ਜਾਣਾ, ਰੋਟੀ ਖਾਓ।
ਆ ਆ ਦੇਖੋ
ਓਏ
ਵੀ ਉਹਨੂੰ ਕਾਹਨੂੰ ਨਾ ਲੈ, ਮੈਂ ਮੈਂ ਪਾ ਦਾਂ ਮੈਂ ਰੋਟੀ ਫਿਰ ਉਹਨੂੰ।
ਲੈ ਲੈ ਖਾ, ਉਹ ਡਰਦੀ ਖਾਂਦੀ ਨਹੀਂ ਹੈਗੀ, ਕੁੱਤਾ ਉਹਨੂੰ ਵੀ ਡਰਾ ਕੇ ਰੱਖਦਾ। ਓਏ
ਇੱਧਰ ਖੜ ਜਾ, ਮੈਂ ਮੈਂ ਪਾਉਣੀ ਆ। ਸ਼ੰਭੂ ਲੈ ਫੜ, ਪਾ ਫਿਰ ਛੇਤੀ।
ਚੱਲ ਆਪਣੀ ਰੋਟੀ ਖਾ।
ਹਰਾਮੀ ਆ, ਚੱਕਾ ਫਿਰ।
ਸੱਗੂ ਖਾ ਲਾ ਜੇ ਘੁੰਮਣ ਜਾਣਾ। ਇੱਕ ਤਾਂ ਸਾਡੇ
ਇਹ ਡਰ ਜਾਂਦਾ ਗਾ ਵੀ ਕਿਤੇ ਮੇਰੀ ਰੋਟੀ ਨਾ ਪਾ ਦੇ।
ਇੱਕ ਤਾਂ ਸਾਡੇ ਪਿਆਜ਼ ਹੀ ਬਾਲੇ ਚਬੂਤਰੇ ਤੇ ਆ, ਹੁਣ ਪਿਆਜ਼ ਲਾਉਣ ਲੱਗੇ ਸੀ। ਇਹ ਵਾਲ ਕੱਟੇ ਹੋਏ ਇਹਦੇ।
ਕਿੰਨੀ ਛੇਤੀ ਵਧ ਗਿਆ ਹਨਾ।
ਉਹ ਉਹਨੂੰ ਵੀ ਨਹੀਂ ਖਾਣ ਦੇਣੀ ਇਹਨੇ, ਦੇਖ ਲਈ। ਲੈ ਲੈ ਬਸ।
ਉਹ ਅੱਛਾ ਉਧਰ ਲਕੋਇਆ ਸੀ ਹੈਂ ਆਪਦੀਆਂ ਰੋਟੀਆਂ।
ਗਰਮੀ ਕਰ ਨਹੀਂ ਚੱਲੀ ਮੈਂ ਘੁੰਮਣ, ਰੋਟੀ ਤਾਂ ਖਾ ਲਓ ਤੁਸੀਂ। ਇਹਨੂੰ ਅਸੀਂ ਇਹਨਾਂ ਨੂੰ ਕਿਹਾ ਤੁਹਾਨੂੰ ਘੁੰਮਣ ਲੈ ਕੇ ਜਾਵਾਂਗੇ, ਤਾਂ ਮਗਰ ਮਗਰ ਫਿਰਦਾ। ਇੱਕ ਤਾਂ ਗਰਮੀ ਕਰਕੇ ਨਾ ਪਿਆਜ਼ ਉਹ ਟੰਗੇ ਪਏ ਆ, ਹੁਣ ਇੰਨਾ ਔਖਾ ਹੋਇਆ ਪਿਆ। ਪਹਿਲਾਂ ਤਾਂ ਅਸੀਂ ਉੱਪਰ ਚੜ੍ਹ ਕੇ ਬਹੁਤ ਕੋਸ਼ਿਸ਼ ਕੀਤੀ, ਸਾਡੇ ਤੋਂ ਲਿੱਥੇ ਨਹੀਂ ਆਏ। ਹੁਣ ਘਰ ਦੇ ਲੈ ਕੇ ਆਏ ਆ, ਕੁਰਸੀ ਰੱਖੀ ਪਈ ਆ, ਪਿਆਜ਼ ਚੱਕੀ ਆ।
ਲੈ ਆ ਜਾ ਪਾਣੀ ਪੀ ਲਾ
ਚੱਲ ਪਾਣੀ ਪੀ ਲਾ ਪੁੱਤ, ਮੈਂ ਨਹੀਂ ਚੱਲੀ ਘੁੰਮਣ।
ਆ ਜਾ। ਚੰਗਾ ਫਿਰ ਮੈਂ ਸ਼ੱਗੂ ਨੂੰ ਦਿੰਨੀ ਆ, ਲੈ ਸ਼ੱਗੂ।
ਸੱਗੂ ਨੂੰ ਦੇ ਦੇ ਰੋਟੀ ਇਹ ਵੀ। ਉਹਨੂੰ ਇਹ ਕਿ ਘੁੰਮਣ ਜਾਣਾ ਆਪਾਂ ਕਿਹਾ ਨਾ ਇਹਨੂੰ, ਗੱਲ ਘੁੰਮਣ ਵਾਲੀ ਗੱਲ ਤੈਨੂੰ ਜਲਦੀ ਪੱਲੇ ਪੈ ਜਾਂਦੀ।
ਹੁਣ ਮਗਰ ਮਗਰ ਹੀ
ਹੋਰ ਲੈ, ਹੋਰ ਭਾਵੇਂ ਕੁਛ ਵੀ ਪੱਲੇ ਨਾ ਪਏ।
ਹੁਣ ਪੱਤੇ ਵੀ ਖਾਈ ਜਾ ਰਿਹਾ। ਕੱਢ ਬੂਝਾ, ਖੜ ਜਾ, ਚੱਕਾ ਚੱਪਲੀ।
ਚਲੋ ਤੜਕਾ ਉਹ ਲੈ, ਮੈਨੂੰ ਲੱਗਾ ਸੀ ਤੜਕਾ ਤਿਆਰ ਕਰ ਲਈਏ, ਫੇਰ ਤੁਹਾਨੂੰ ਮਿਲਦੇ ਆ।
ਇੱਕ ਬੋਰੀ ਅਸੀਂ ਨੇ ਖਾਲੀ ਵੀ ਕਰਤੀ ਪਿਆਜ਼ਾਂ ਦੀ, ਆਹ ਦੇਖੋ ਲਮਕ ਰਹੀ ਵਿਚਾਰੀ ਖਾਲੀ। ਫਿਰ ਆਪਣੀਆਂ ਗਾਲਾਂ ਪੈਣਗੀਆਂ, ਫਿਰ ਕੰਮ ਵੀ ਕਰੋ, ਛੱਤਰ ਵੀ ਖਾਓ। ਕਿੰਨੇ ਲੈਣੇ?
ਦੋ ਕੁ ਬਹੁਤ ਆ, ਪਹਿਲਾਂ।
ਆ ਦੇਖਿਆ ਦੇਖਿਆ, ਐ ਡਿੱਗਣਗੇ ਹੁਣ ਇਹ।
ਬਸ
ਹਾਂ, ਅਸੀਂ ਬਣਾ ਲਈਏ ਦਾਲ, ਫਿਰ ਇਹਨਾਂ ਨੂੰ ਲੈ ਕੇ ਜਾਵਾਂਗੇ ਜਮੂੰਦਰਾਇਆਂ ਨੂੰ।
ਫਟਾਫਟ ਤੜਕਾ ਲਾ ਕੇ ਨਹਾ ਕੇ ਫਿਰ ਚੱਲਾਂਗੇ, ਵਿੱਚੋਂ ਪਊਗਾ ਫੇਰ ਹੀ।
ਹਾਂ, ਬਸ ਕਰ ਲਓ ਜਲਦੀ ਜਲਦੀ।
ਤੜਕਾ ਲਗਾ ਲਿਆ ਸਬਜ਼ੀ ਨੂੰ ਤੇ ਸਾਡੇ ਨਾਲ ਹੋ ਗਈ ਕਲੋਲ, ਕਿਉਂਕਿ ਗਰਮੀ ਬਹੁਤ, ਆਪਾਂ ਸੋਚਿਆ ਗੈਸ ਤੇ ਬਣਾ ਲੈਂਦੇ ਆ ਤੇ ਕੁੱਕਰ 'ਚ ਬਣਾ ਲੈਂਦੇ ਹਾਂ। ਅਸੀਂ ਲੈ ਕੇ ਆਏ ਸੀ ਰਬੜ, ਜਿਹੜੀ ਰਬੜ ਆ ਉਹ ਚੜ੍ਹ ਹੀ ਨਹੀਂ ਰਹੀ ਹੈਗੀ, ਰਬੜ ਲੱਗ ਹੀ ਨਹੀਂ ਰਹੀ, ਰਬੜ ਨਿਕਲੀ ਢਿੱਲੀ ਤੇ ਕੁੱਕਰ ਦੀ ਰਬੜ ਲੱਗ ਨਹੀਂ ਰਹੀ, ਉਹ ਤੋਂ ਬਿਨਾਂ ਸੀਟੀ ਨਹੀਂ ਲੱਗਣੀ। ਹੋਰ ਪੰਗਾ ਪਾ ਲਿਆ। ਜਿੱਥੇ ਸੋਚਿਆ ਸੀ ਗੈਸ ਤੇ ਜਲਦੀ ਸਬਜ਼ੀ ਬਣ ਜੂਗੀ, ਹੁਣ ਹੋਰ ਵੱਧ ਟਾਈਮ ਲੱਗੂਗਾ। ਬਸ ਹੁਣ ਕੱਪੜੇ ਧੋਤੇ ਆ ਮੈਂ ਸਾਰੇ ਤੇ ਛੋਟੀ ਕਰ ਰਹੀ ਆ ਮੱਝਾਂ ਨੂੰ ਧੂੰਆਂ, ਉਹ ਨਹਾ ਲਈ ਆ। ਬਸ ਹੁਣ ਦੋ ਕੁ ਕੱਪੜੇ ਰਹਿ ਗਏ ਧੋਣ ਵਾਲੇ, ਕੱਪੜੇ ਧੋ ਕੇ ਬਸ ਨਹਾਉਣਾ ਹੀ ਆ। ਉਨੇ ਟਾਈਮ 'ਚ ਸਾਡੀ ਸਬਜ਼ੀ ਬਣ ਜੂਗੀ। ਕੀ ਹੋਇਆ? ਮੱਝਾਂ ਦਾ ਵੀ ਬਹੁਤ ਔਖਾ, ਮੱਛਰ ਬਹੁਤ ਲੜਦਾ ਨਾ ਇਹਨਾਂ ਦੇ, ਤਾਂ ਧੂੰਆਂ ਕਰਨਾ ਪੈਂਦਾ। ਮੱਛਰ ਬਹੁਤ ਜ਼ਿਆਦਾ ਹੋ ਜਾਂਦਾ, ਮੱਛਰ ਜ਼ਿਆਦਾ ਕਰਕੇ ਧੂੰਆਂ ਕਰਨਾ ਪੈਂਦਾ।
ਬਾਹਲਾ ਔਖਾ ਡੈਡੀ ਦਾ ਵੀ।
ਤੂੰ ਤਾਂ ਬਾਅਦ ਵਿੱਚ ਨਹਾ ਲਾਂਦੀ।
ਮੈਨੂੰ ਕੀ ਪਤਾ ਸੀ ਕਿਸੇ ਨੂੰ ਡੈਡੀ ਐ ਕਰੂਗਾ। ਨਹਾਤੇ ਦਾ ਵੀ ਕੋਈ ਫਾਇਦਾ ਨਹੀਂ ਹੋਣਾ ਹੈਗਾ ਸਾਹਮਣੇ ਤਾਂ।
ਹੋਰ ਤਾਂ ਹੀ ਮੈਂ ਨਹਾਤੀ ਹਾਂ ਜੇ ਮੈਂ ਕਿਹਾ ਰੁੱਕ ਕੇ ਨਹਾਉਂਗੀ ਜਦੋਂ ਸਾਰਾ ਕੰਮ ਹੋ ਗਿਆ। ਸਾਡੀ ਬਣ ਗਈ ਹੈ ਤੇ ਹੁਣ ਅਸੀਂ ਆਏ ਇੱਧਰ ਪਾਥੀਆਂ ਲੈਣ।
ਹੋਰ
ਪਾਥੀਆਂ ਬਿਨਾਂ ਬਹੁਤ ਔਖਾ ਚੁੱਲ੍ਹੇ ਤੇ, ਫਿਰ ਟਾਈਮ ਵੱਧ ਲੱਗਦਾ।
ਮੰਮੀ ਨੇ ਪਾਥੀ ਲੈ ਜਾਣੀ ਜਦੋਂ ਰਮਨ ਕੇ ਆਉਂਦੀ, ਉਹਦੀ ਬੋਰੀ ਜੀ ਭਰ ਕੇ ਲੈ ਜਾਂਦੀ। ਸਾਡਾ ਟਾਈਮ ਹੀ ਬੜਾ ਘੱਟ ਲੱਗਦਾ।
ਤੇ ਹੁਣ ਅਸੀਂ ਆਏ ਹਾਂ ਡੈਡੀ ਨੂੰ ਲੈ ਕੇ ਸਪੈਸ਼ਲ ਪਾਥੀਆਂ ਚੱਕਣ। ਉਹ ਗੋਹੇ ਜਿਹੇ ਕਿ ਪਾਥੀਆਂ ਪਈਆਂ।
ਇੱਕ ਤਾਂ ਸਾਡਾ ਡੈਡੀ ਭੱਜ ਜਾਂਦਾ ਗਾ ਆਪਦੀ ਸਹੇਲੀ ਨਾਲ ਰਾਤ ਨੂੰ।
ਹੂੰ
ਹਜੇ ਇਹ ਨਹੀਂ ਪਤਾ ਹੈਗਾ ਚਾਚੇ ਦੀ ਕਲਾਸ ਲੱਗ ਰਹੀ ਹੋਵੇ। ਡੈਡੀ ਡੈਡੀ ਭੱਜ ਗਿਆ, ਚਾਚੇ ਦੀ ਕਲਾਸ ਲੱਗ ਗਈ ਅੱਜ।
ਮੈਨੂੰ ਤਾਂ ਲੱਗਦਾ ਕੁੰਡਾ ਲਾ ਲਿਆ ਹੁਣ ਨਹੀਂ ਖੋਲਣਾ ਇਹਨੂੰ।
ਚਾਚੇ ਦੀ ਕਲਾਸ ਲੱਗ ਰਹੀ ਹੈ, ਚਾਚੇ ਦੀ ਕਲਾਸ ਲੱਗ ਰਹੀ ਹੈ ਡੈਡੀ।
ਇੱਕ ਤਾਂ ਗਰਮੀ ਬਹੁਤ ਆ, ਸਾਰਾ ਕੰਮ ਹੋ ਗਿਆ। ਬਾਹਰ ਤਾਂ ਹਵਾ ਚੱਲ ਰਹੀ ਹੈ ਨਾ, ਅੰਦਰ ਭੜਾਸ ਆ। ਉਹ ਪਏ ਹੋਣੇ ਮਾੜੇ ਜਿਹੇ ਗੋਹੇ ਜਿਹੇ, ਨਹੀਂ ਤਾਂ ਕੱਲ ਨੂੰ ਲੈ ਜਾਂਗੇ। ਬਸ ਰਹਿਣ ਦੋ, ਇੱਥੇ ਕਿੱਥੇ ਹੱਥ ਮਾਰਨਾ ਹੁਣ। ਰਹਿਣ ਦੋ, ਰਹਿਣ ਦੋ, ਕੱਲ ਨੂੰ ਲੈ ਜਾਂਗੇ। ਘਾਹ ਐਵੇਂ ਕਾਹਤੋਂ ਹੱਥ ਮਾਰਨਾ।
ਕੁਛ ਹੋਵੇ ਨਾ ਡੈਡੀ।
ਹੋਰ ਅੱਜ ਕੱਲ੍ਹ ਪਤਾ ਵੀ ਨਹੀਂ ਲੱਗਦਾ ਹੈਗਾ, ਇੰਨਾ ਘਾਹ ਹੋਇਆ ਪਿਆ।
ਆਹ ਡੈਡੀ ਕੱਲ ਨੂੰ ਵੱਢਾਂਗੇ। ਕਿੰਨੇ ਕੁ ਦਿਨ ਰਹਿ ਗਏ ਡੈਡੀ? ਲੈ, ਆਪਣੇ ਮੱਝਾਂ ਖਾ ਲੈਣਗੀਆਂ, ਕਿੰਨੇ ਕਿੱਡੇ ਕਿੱਡੇ ਤਾਂ ਹੈਗੇ ਨੇ, ਵੱਢ ਲਾਂਗੇ ਤਾਂ ਵੱਢ ਲਿਆ ਕਰੋ ਫਿਰ।
ਦੇਖ ਜਿੱਦਾਂ ਇਹਨਾਂ ਤੇ ਪਾਣੀ ਦੀਆਂ ਬੂੰਦਾਂ ਨਹੀਂ ਹੁੰਦੀਆਂ ਬਰੀਕ ਬਰੀਕ, ਕੀ ਹੈ ਇਹ? ਦੇਖ ਆਹ ਬਰੀਕ ਬਰੀਕ ਜਿੱਦਾਂ ਪਾਣੀ ਦੀਆਂ ਬੂੰਦਾਂ ਨਹੀਂ ਹੁੰਦੀਆਂ, ਇਹ ਕੀ ਹੈ ਨਾ ਉੱਪਰ ਭੂੰਡ ਮੱਛਰ ਜਿਹਾ ਨਾ।
ਮੱਛਰ ਮੱਛਰ ਜਿਹਾ। ਹੂੰ ਬਸ ਡੈਡੀ
ਰਹਿਣ ਤੋਂ, ਕੱਲ ਨੂੰ ਲੈ ਜਾਂਗੇ ਦਿਨੇ।
ਬਸ।
ਕੱਲ ਉੱਥੇ ਧੂਈ ਤੇ ਪਾ ਦਾਂਗੇ ਪੁਣੇ ਨੂੰ।
ਤੂੜੀ ਪਾ ਲਿਓ।
ਤੂੰ ਵੀ ਪਤਾ ਕੀ ਜਲਦੀ ਮੱਚ ਜਾਂਦੀ ਆ, ਗੋਹੇ ਜਿਹਾ ਹੋ ਜਾਂਦਾ ਭੱਖ ਕੇ। ਉਹ ਦੇਖੋ ਡੈਡੀ ਬੋਰੀ ਤੇ ਮੈਨੂੰ ਲੱਗਦਾ ਸੁੱਟੇ ਪਏ ਸੀ।
ਤੇ ਸਾਡਾ ਪਾਥੀਆਂ ਵਾਲਾ ਕੋਪਾ ਇਹ ਹਜੇ ਖੋਲਣਾ ਨਹੀਂ ਹੈਗਾ ਅਸੀਂ।
ਇਹ ਸਿਆਲ ਚ ਖੋਲਾਂਗੇ ਜਦੋਂ ਸਾਗ ਰਹਿਣਾ।
ਹਾਂ, ਸਰਦੀਆਂ 'ਚ ਮਹੂਰਤ ਕਰਾਂਗੇ, ਹਜੇ ਇਹਦਾ ਮਹੂਰਤ ਨਹੀਂ ਕੀਤਾ।
ਹਾਂ ਬਸ ਡੈਡੀ ਵਾਧੂ ਆ।
ਆਪਣੇ ਤਾਂ ਬਾਹਲਾ ਹੀ ਘਾਹ ਹੋਇਆ ਪਿਆ ਇੱਧਰ, ਇੰਨਾ ਘਾਹ। ਹਜੇ ਇੱਟਾਂ ਉਹ ਚੱਕਣ ਵਾਲੀਆਂ ਪਈਆਂ ਇੱਧਰ ਸਿੱਟਣ ਵਾਲੀਆਂ।
ਬਸ ਡੈਡੀ ਬਸ ਬਸ।
ਲੈ ਉਹਨਾਂ ਨੂੰ ਕਰ ਮੂੰਹ ਮੂੰਹ ਜਿਹਾ ਆ ਲੈ ਕਰਤਾ ਸੀ।
ਬਹੁਤ ਦਰਦ ਹੁੰਦਾ।
ਚੱਲ ਆ ਜਾ, ਖੜਾ ਹੋ ਜਾ ਹੁਣ, ਹੱਥ ਨਾ ਮੋੜੀ ਜੋ।
ਇੱਥੇ ਖੱਬਲ ਨੂੰ
ਆ ਜਾ।
ਕੱਲ ਨੂੰ ਦੇਖਾਂਗੇ ਦਿਨੇ।
ਚੱਕ।
ਅਸੀਂ ਪਹਿਲਾਂ ਭਾਬੀ ਮੈਨੂੰ ਕਹਿੰਦੀ ਸੀ, ਕਹਿੰਦੀ ਆ ਜਾ ਚੱਲੀਏ। ਮੈਂ ਕਿਹਾ ਮੈਂ ਮੈਂ ਕਿਹਾ ਭਾਬੀ ਆਹ ਤਾਂ ਚੱਕ ਲੈ।
ਤੈਨੂੰ ਮੈਂ ਉਦੋਂ ਕਹਿ ਰਹੀ ਸੀ ਸੱਤ ਵਜੇ।
ਮੈਂ ਕਿਹਾ ਚੱਲ, ਮੈਂ ਕਿਹਾ ਰੋਟੀ ਬਣਾ ਲੈਂਦੇ। ਫਿਰ ਭਾਬੀ ਕਹਿੰਦੀ ਚੱਲ ਚੱਲੀਏ ਹੁਣ। ਮੈਂ ਕਿਹਾ ਚੱਲ ਨਹਾ ਕੇ ਚੱਲਾਂਗੇ।
ਆ ਖੱਬਲ ਦਾ ਬਾਹਲਾ ਧੂੰਆਂ ਵਧੀਆ।
ਹਾਂ, ਇਹ ਤਾਂ ਵਧੀਆ ਹੋ ਜਾਊ।
ਇੱਥੇ ਪਾ ਲਾ।
ਇਹ ਸਪੈਸ਼ਲ ਮੱਝਾਂ ਕਰਕੇ ਲੈ ਕੇ ਚੱਲੇ ਆ, ਉਹਨਾਂ ਦਾ ਬਹੁਤ ਔਖਾ ਹੈ।
ਬਈ ਖੜਿਆ ਨਹੀਂ ਜਾਂਦਾ ਹੈਗਾ ਪਤਾ ਮੱਝਾਂ ਕੋਲ ਤਾਂ ਇੰਨਾ ਮੱਛਰ।
ਜੇ ਇੱਧਰ ਇੱਕ ਸਾਈਡ ਨਿਕਲ ਜੂਗਾ ਫਿਰ ਸੌਖਾ ਹੋ ਜਾਣਾ।
ਇੱਧਰ ਤਾਂ ਹਵਾ ਵੀ ਥੋੜੀ ਬਹੁਤੀ ਤਾਂ ਲੱਗਦੀ ਹੈਗੀ, ਕਿੰਨਾ ਖੁੱਲਾ ਕਮਰਾ।
ਹਾਂ, ਉੱਧਰ ਫਿਰ ਬੰਦ ਹੈ ਨਾ ਆਪਣਾ ਸਾਰਾ, ਉਹ ਵੀ ਵਿਚਾਰੀਆਂ ਕੀ ਕਰਨ।
ਹੁਣ ਉਹ ਵੀ ਕੀ ਕਰੇ।
ਚੱਕ ਲੀਆਂ ਹੁਣ ਤਾਂ ਅਸੀਂ ਪਾਥੀਆਂ ਔਖੀਆਂ ਸੌਖੀਆਂ। ਹਾਏ ਧੂੰਆਂ ਧੂੰਆਂ ਕਹੀ ਜਾਂਦੀ, ਮੱਛਰ ਵੱਜ ਠਾਹ ਠਾਹ ਵੱਜਦਾ, ਚੋਕੇ ਛਿੱਕੇ ਲੱਗ ਰਹੇ।
ਹੋਰ
ਚਲੋ ਹੁਣ ਅਸੀਂ ਚੱਲੀਏ ਘਰ, ਨਹਾ ਧੋ ਕੇ ਖਾਈਏ ਰੋਟੀ, ਫਿਰ ਮਿਲਦੇ ਹਾਂ। ਮੀਂਹ ਵਾਲਾ ਮੌਸਮ ਨਾ ਹੋ ਜੇ, ਕੱਪੜੇ ਤਾਂ ਧੋਤੇ ਪਏ ਆ।
ਹਵਾ ਕਿੰਨੀ ਸੋਹਣੀ ਚੱਲ ਰਹੀ ਹੈ।
ਬਾਹਰ ਵੀ ਠੰਡੀ ਹਵਾ ਚੱਲ ਰਹੀ ਹੈ।
ਇਹੋ ਜਿਹੇ ਚ ਹੋਣ ਮੱਝਾਂ ਖੁੱਲੀਆਂ ਡੁੱਲੀਆਂ ਵਿਚਾਰੀਆਂ, ਨਜ਼ਾਰੇ ਲੈਣ ਮੱਝਾਂ ਵੀ। ਸਾਨੂੰ ਬਸ ਸਾਨੂੰ ਆਪ ਦਾ ਨਹੀਂ ਹੁੰਦਾ ਹੈਗਾ। ਇੱਕ ਮੇਰੀ ਮੰਮੀ ਬਸ ਸਾਨੂੰ ਐ ਹੁੰਦਾ ਵੀ ਮੱਝਾਂ, ਕੂਲਰ ਵੀ ਸਪੈਸ਼ਲ ਲਾਇਆ ਹੋਇਆ ਮੱਝਾਂ ਵਾਸਤੇ।
ਔਖਾ ਹੋ ਜਾਂਦਾ, ਧੂੰਆਂ ਵੀ ਤਾਂ ਕਰਨਾ ਪੈਂਦਾ ਵੀ ਮੱਛਰ 'ਚ ਇੱਕ ਗਿੱਲਾ ਹੋ ਜਾਂਦਾ ਨਾ ਫਿਰ ਗਿੱਲੇ ਕਰਕੇ।
ਉਹ ਵਿਚਾਰੀਆਂ ਨੂੰ ਉਹਨਾਂ ਨੇ ਕਿਹੜਾ ਬੋਲ ਕੇ ਦੱਸਣਾ ਗਾ ਵੀ ਸਾਨੂੰ ਕੁਛ ਹੋਇਆ ਜਾਂ ਮੱਛਰ ਲੜ ਰਿਹਾ ਹੈਗਾ ਆਪਣੇ ਵਰਗੇ ਤਾਂ ਫੇਰ ਵੀ ਵਿਚਾਰੀਆਂ ਨੂੰ ਬਹੁਤ ਔਖਾ।
ਉਹੀ ਤਾਂ। ਚਲੋ ਹੁਣ ਘਰ ਜਾ ਕੇ ਮਿਲਦੇ ਹਾਂ ਅਸੀਂ ਤੁਹਾਨੂੰ। ਪਾਥੀਆਂ ਅਸੀਂ ਲੈ ਕੇ ਆ ਗਏ ਸੀ, ਹੁਣ ਨਹਾ ਧੋ ਲਏ ਆ ਤੇ ਹੁਣ ਲੱਗੇ ਆ ਰੋਟੀ ਖਾਣ। ਅੱਜ ਬਣਾਈ ਸਪੈਸ਼ਲ ਰਾਜਮਾ। ਕੀ ਕਰਦੇ ਸੀ?
ਕੀ ਕਰਦੇ ਸੀ?
ਰੀਸਾਂ ਲਾਉਂਦੇ ਸੀ ਮੇਰੀਆਂ।
ਲੱਤਾਂ ਉੱਡੀਆਂ, ਰੀਸਾਂ ਲਾਉਣੀਆਂ।
ਉਹ ਰੋਟੀ ਖਾਂਦੀ, ਦੇਖੋ ਕਿਵੇਂ ਖਾਂਦੀ ਹੈ।
ਜਿੱਦਾਂ ਖਾਈ ਦੀ ਉੱਦਾਂ ਖਾਂਦੀ ਆ।
ਏਦਾਂ ਖਾਂਦੀ ਹੈ।
ਆਪ ਪਤਾ ਕਿੱਦਾਂ ਖਾਂਦੇ ਹੁੰਦੇ? ਬੋਰਕੀ ਹਜੇ ਦੋ ਕਿਲੋਮੀਟਰ ਤੇ ਹੁੰਦੀ, ਮੂੰਹ ਪਹਿਲੇ ਹੀ ਅੱਡ ਲਾਉਂਦੇ ਹੋ।
ਜੀਭ ਜੀਭ ਨਿਕਲੇ ਤੁਹਾਡੀ ਹੈ।
ਹਾਂ ਜੀ ਵੀ ਬਾਹਰ ਹੀ ਹੁੰਦੀ ਅੱਧਾ ਕਿਲੋਮੀਟਰ ਪਹਿਲੇ ਹੀ।
ਉਹ ਰਵੀ ਆਇਆ।
ਉਹ ਰੁੱਸ ਗਿਆ, ਤੂੰ ਰੁੱਸ ਗਿਆ? ਇਹਨਾਂ ਦੋਨਾਂ ਦੀ ਲੜਾਈ ਹੋ ਗਈ ਲੱਗਦਾ ਮੈਨੂੰ। ਲੜਾਈ ਹੋਈ ਇਹਨਾਂ ਦੀ।
ਲੜਾਈ ਕਾਹਨੂੰ, ਉਹਦੀ ਸਹੇਲੀ ਰੋਸੀ ਉਹਨੇ ਸਟੇਟ ਸੈਟਿਸ ਪਾਤਾ।
ਹਾਂ
ਕੱਚਿਆਂ ਘਰਾਂ ਦੇ ਪਤਾ ਨਹੀਂ ਕਿਹੜਾ ਪਾਇਆ ਸੀਗਾ, ਉਹ ਕਹਿੰਦੀ ਕਿਹਦੇ ਲਈ ਪਾਇਆ, ਇਹਨੇ ਫਿਰ ਦ- ਉਹ ਕਰਨ ਲੱਗਾ, ਇੰਨੇ ਕੁ ਜੀ ਲੜ ਪਿਆ ਉਸ ਵਿੱਚ।
ਹਾਂ,
ਪਤਾ ਨੀ ਕਿਹੜਾ ਵਾ ਦੀ ਕੱਚਿਆਂ ਘਰਾਂ ਨਾਲ ਨਿਭਦੀ ਨਹੀਂ ਸੱਜਣਾ ਵੇ, ਤਕੜਿਆਂ ਅਮੀਰਾਂ ਦੀ ਪਤਾ ਨਹੀਂ ਕੀ ਜੀ ਕਿਵੇਂ ਜੀ ਤੇ ਐਂ ਜੇ ਪਾਏ ਦੀ ਨੇ। ਚੱਲ ਕੋਈ ਨਹੀਂ।
ਮੈਂ ਕਿਹਾ ਸੀ, ਮੈਂ ਕਿਹਾ ਮੈਂ ਤੈਨੂੰ ਚਾਹ ਵੀ ਬਣਾ ਕੇ ਦਿੱਤੀ, ਫਿਰ ਮੈਂ ਤੈਨੂੰ ਪਾ ਕੇ ਵੀ ਦਿੱਤੀ, ਹੁਣ ਮੈਂ ਰੋਟੀ ਬਣਾਈ ਵੀ ਮੈਂ ਤੇ
ਇਹ ਮੈਨੂੰ ਰੋਟੀ ਪਾ।
ਲੈ ਯਾਰ ਤੇਰੀ ਜਾਨ ਨੂੰ ਭੈਣ ਦੀ ਪੈਸੇ ਨਾ ਕਰਦਾ ਚੱਕ।
ਰੋਟੀ ਮੈਂ ਤੇ ਰੋਟੀ ਪਾ ਲਾ। ਕਹਿੰਦਾ ਜੇ ਤੂੰ ਪਾ ਲੇਂਗੀ ਫਿਰ ਮੈਂ ਖਾ ਲੂੰਗਾ, ਨਹੀਂ ਮੈਂ ਖਾਂਦਾ ਨਹੀਂ ਹੈਗਾ।
ਆ ਲੈ ਫੜ ਓਏ,
ਬੀਰੂ ਨੇ ਰੋਟੀ ਖਾ ਲਈ ਸੀ ਕਿਸੇ ਗੋਲ ਦੇ ਦੇ ਜੀਭਾਂ ਮਾਰੀ ਜਾਂਦਾ।
ਆ ਲੈ ਫੜ ਰਵੀ,
ਲੈ ਲੈ, ਉਹ ਜੀਭਾਂ ਮਾਰੇ
ਰਵੀ ਆ ਲੈ ਓ ਰਵੀ,
ਸੱਗੂ ਵਾਲੇ ਦੇ ਜੀਭਾਂ ਮਾਰੀ ਯਾਰ।
ਆ ਤੇਰੀ ਭਾਬੀ ਨੂੰ ਫੜਾ ਦੇ।
ਸਵੇਰੇ ਆਹੀ ਘਿਓ ਲਾ ਲਵਾ ਕੇ ਖਵਾਉ ਤੁਹਾਨੂੰ ਮੈਂ ਦੱਸਦਾ।
ਇਹੀ ਘਿਓ ਲਾ ਲਾ ਖਵਾਉਣੀ ਆ, ਨਖਰੇ ਮਾਰਦੇ ਆ।
ਵੀ ਰੋਜ਼ ਹੀ ਡੱਬਾ ਭਰਿਆ। ਉਹ ਉਹ ਦੇਖੋ ਦੇਖੋ ਕੀ ਕਰ। ਕੋਈ ਨਹੀਂ,
ਹੁਣ ਨਹੀਂ ਹਿਲਦਾ।
ਕਰ ਲਾ ਹੁਣ ਜਿਹੜਾ ਕੁਝ ਕਰਨਾ।
ਰੋਟੀ ਖਾਣੀ ਆ?
ਨਾ ਤੁਸੀਂ ਖਾ ਲਓ।
ਮੈਂ ਕਿਹੜਾ ਕੀ ਖਾਣੀ। ਹੁਣੇ ਹੁਣੇ ਤਾਂ ਕੋਈ ਕਹਿ ਰਿਹਾ ਸੀ ਮੈਨੂੰ ਸਬਜ਼ੀ ਪਾ ਕੇ ਦਿਖਾ ਕਿੱਦਾਂ ਦੀ ਬਣੀ ਆ।
ਹਾਂ ਨਹੀਂ, ਪਹਿਲਾਂ ਵੀ ਪੁੱਛ ਰਿਹਾ ਸੀਗਾ, ਕਹਿੰਦੇ ਭਾਬੀ ਕਿੱਥੇ ਆ, ਕਹਿੰਦਾ ਰੋਟੀ ਬਣਾ ਲਈ, ਮੈਂ ਕਿਹਾ ਹਾਂ।
ਮੈਂ ਕੁੱਕਰ ਸਰਾਣੇ ਬੈਠੀ ਸੀ, ਉਹਦੀ ਰਬੜ ਨਹੀਂ ਚੜ ਰਹੀ ਸੀ।
ਹਾਏ ਬਾਬਾ ਕੀ
ਕੁਛ ਡਿੱਗ ਨਾ ਜਾਵੇ ਤਾਂ ਮੈਂ ਉਹਦੇ ਸਰਾਣੇ ਬੈਠੀ ਸੀ।
YouTube ਤੇ ਵੀਡੀਓ ਦੇਖਾਂਗੇ।
ਰਬੜ ਹੀ ਨਹੀਂ ਚੜੀ, ਜਿਹੜੀ ਆਪਾਂ ਰਬੜ ਲਿਆਂਦੀ ਸੀ ਪਲਾਸਟਿਕ ਦੀ, ਕੁੱਕਰ ਨੂੰ ਚੜੀ ਨਹੀਂ।
ਖਾਲੀ ਹੁਣ ਮੈਂ ਤੈਨੂੰ ਡੀਕ ਡੀਕ ਕੇ ਚੂਰੀ ਆ ਰੋਟੀ ਆਪਦੀ।
ਚਲੋ ਰੋਟੀ ਖਾ ਲਈ, ਹੁਣ ਅਸੀਂ ਫਿਰ ਮਿਲਦੇ ਹਾਂ। ਵੀਰੂ ਤਾਂ ਵਿਚਾਰੇ ਨੂੰ ਫਿਰ ਭੁੱਖ ਲੱਗੀ, ਜੀਭਾਂ ਮਾਰੀ ਜਾਂਦਾ ਸਾਰਿਆਂ ਨੂੰ ਲੈ ਦੇਖ।
ਇਹਨੂੰ ਦਾਲ ਪਾਈਏ ਫਿਰ ਖਾਈਏ ਇਹਨੇ।
ਉਹੀ ਤਾਂ ਹੈ, ਉਹ ਵੀ ਉਹੀ
ਉਹ ਵਿਚਾਰਾ ਭਗਤ ਬੰਦਾ ਹੈ ਮੇਰੇ ਵਰਗਾ, ਜਿਵੇਂ ਪਾ ਦੇ ਉਹ ਵੀ ਖਾ ਲੈਂਦਾ ਹੈਗਾ ਰੁੱਖੀ ਸੁੱਕੀ।
ਸੁੱਕੀ ਰੋਟੀ ਖਾ ਗਿਆ। ਪਰ ਜੀ ਜੀਭਾਂ ਪੂਰੀਆਂ ਮਾਰਦਾ ਸੀ ਉਹ।
ਓਏ ਕੀਮਾ ਬਾਈ ਆਉਣ ਵਾਲਾ।
ਜੀ ਹੁਣ ਸ਼ਾਮ ਹੋ ਗਿਆ, ਆਪਾਂ ਸ਼ਾਮ ਦੇ ਕੰਮ ਕਰਨ ਲੱਗ ਰਿਹਾ। ਚਾਹ ਪੀ ਸੀ, ਚਾਹ ਪੀ ਕੇ ਪਹਿਲਾਂ ਉਹਨੂੰ ਕੱਖ ਪਾਏ, ਫਿਰ ਉਹਨੂੰ ਹੁਣ ਲੱਗੇ ਨਵਾਉਣ।
ਆਓ ਫਿਰ ਆਓ ਫਿਰ ਆਓ ਫਿਰ ਆਓ ਫਿਰ। ਉਹ ਬਾਬੇ ਕੂਲਰ ਪਾਤਾ
ਹੈਂ, ਕਿੱਥੇ ਭਰਿਆ ਹੋਊਗਾ? ਭਰ ਲਾ। ਇੱਧਰਲੀ ਅੰਦਰਲੀ ਮੈਂ ਨਵਾਤੀ ਸੀ, ਆ ਰਹਿ ਗਈ ਤੂੰ ਮੰਗਲੀ।
ਮੰਗਲੀ ਕਰਦੇ ਬੰਦ ਹੁਣ।
ਕਿੰਨੀ ਕਾਲੀ
ਆਈਆਂ ਫਿਰ
ਆਈਆਂ ਫਿਰ ਸਨੈਪਚੈਟਾਂ ਦੇ ਫਿਲਟਰ ਲਾ ਕੇ ਆ ਇਹਦੇ ਵਰਗਾ ਰੰਗ ਤੇਰਾ ਜਮੀ ਹੈ। ਆ ਦੇ
ਦੇਖ।
ਕਰੋ ਚੈੱਕ।
ਬਿਨਾਂ ਫਿਲਟਰ ਦੇ ਇਹਨੂੰ ਕੋਈ ਦੇਖ ਲਓ, ਰਿਸ਼ਤਾ ਨਹੀਂ ਤੇਰਾ।
ਉਹ ਮੈਂ ਤਾਂ ਕਰਾਉਣਾ ਵੀ ਯਾਰ, ਮੇਰੀ ਬੁੱਗੜੀ ਆ।
ਹੂੰ, ਇਹ ਗਿਆ ਤੂੰ ਬੁੱਗੜੀ ਦੇ ਛੱਤੀ ਚ ਪੇੜੇ ਮਾਰੇ।
ਬਾਬੇ ਗੋਹਾ ਕਰੂਗੀ।
ਹੱਥ ਥੱਲੇ ਕਰ ਲਾ ਹੱਥ।
ਦੇਖੋ ਜੀ, ਸਮਾਈਲ ਕਰ ਰਹੀ ਆ, ਦੰਦ ਦਿਖਾ ਰਹੀ ਹੈ। ਦੇਖੋ ਟੈਕਨੋਲੋਜੀ ਆ, ਟੈਕਨੋਲੋਜੀ ਆ,
ਟੈਕਨੋਲੋਜੀ, ਟੈਕਨੋਲੋਜੀ ਆ।
ਹਾਂ ਤੇ ਹਾਂ ਹਾਂ, ਹੁਣ ਤਾਂ ਉਹ ਕਰਿਆ ਹੈ।
ਹੈ
ਓਏ ਓਏ ਭੈਣੇ, ਹੋਰ ਕੀ
ਉਹਦਾ ਗੋਹਾ ਹੀ ਰੋਕਦਾ ਵਿਚਾਰੀ ਨੇ, ਉੱਥੇ ਹੀ ਰੋਕ ਲਿਆ ਗੋਹੀ ਜੀ ਚੱਕ ਕੇ ਬੈਠੀ ਸੀ।
ਟੈਕਨੋਲੋਜੀ ਆ।
ਨਹੀਂ ਪੀਣਾ ਪਾਣੀ ਨਾ, ਉਹ ਤਾਂ ਬਾਹਰੇ ਨਾ।
ਬਸ ਉੱਪਰ।
ਨਾਲ ਮੇਰੇ ਭਰਾਵੋ ਦੋਸਤੋ, ਮੇਰੀ ਰੀਸ ਨਾਲ ਉਹਨੇ ਵੀ ਬਰਫ਼ ਚੱਕ ਲਈ, ਕਿਉਂਕਿ ਮੈਂ ਡੇਲੀ ਮੂੰਹ ਧੋਣਾ ਠੰਡੇ ਪਾਣੀ ਨਾਲ ਬਰਫ਼ ਪਾ ਕੇ। ਉਹ ਭੱਜਦੀ ਜਾਂਦੀ ਆ ਦੇਖੋ। ਅ ਅ ਇਹ ਮੈਚਿੰਗ ਕਰਕੇ ਦੇਖਦੇ ਆ ਮੈਂ ਹੁਣ ਸਾਡੀ ਮੰਗਲੀ ਨੂੰ ਕਿੰਨੀ ਕੁ ਸੋਹਣੀ ਆ।
ਮੰਗਲੀ ਮੰਗਲੀ
ਮੈਚਿੰਗ ਕਰਕੇ ਦੇਖਦੇ ਆ। ਇਹ ਆ ਦੇਖੋ, ਇਹ ਮੰਗਲੀ ਆਪਣੀ। ਹਾਂ ਮੰਗਲੀ, ਹਾਂ ਬੂਤ, ਉਹ ਤੇਰੀ ਮੈਚਿੰਗ ਕਰਕੇ ਦੇਖਦੀ ਆ। ਚੈੱਕ ਕਰੋ, ਮਿਲਦਾ ਨਾ ਫੇਸ ਸੇਮ ਸੇਮ। ਮੂੰਹ ਧੋਣ ਨਾਲ ਠੰਡੇ ਪਾਣੀ ਦੇ ਵਿੱਚ ਜਾਂ ਮੂੰਹ ਡੁਬੋਵੋ ਜਾਂ ਮੂੰਹ ਧੋਵੋ ਬਰਫ਼ ਪਾ ਕੇ, ਤਾਂ ਫੇਸ ਬਹੁਤ ਵਧੀਆ ਰਹਿੰਦਾ। ਜਿਹੜੀ ਆ ਗਲੋ ਆ, ਇਹ ਸਾਰੀ ਉਹਦੇ ਨਾਲ ਆਉਂਦੀ ਆ। ਚਲ ਉਦਾਂ ਮੈਂ ਕਾਲਾ ਹੈਗਾ, ਪਰ ਗਲੋ ਤਾਂ ਗੱਲਾਂ ਤੇ ਹੈਗੀ ਆ।
ਮੁੰਡਾ ਚਿੱਟਾ ਹੋ ਰਿਹਾ, ਚਿੱਟਾ।
ਚਿੱਟਾ ਚੀਟਾ।
ਇਹਨਾਂ ਤਿੰਨਾਂ ਚ ਕੁਝ ਪਾਉਣਾ?
ਜੇ ਇਹਨਾਂ ਨੂੰ ਕੀ ਹੋਇਆ? ਕੱਲ ਤਾਂ ਪਾਏ ਨੇ।
ਕੁਛ ਵੀ ਨਹੀਂ, ਕੁਛ ਵੀ ਨਹੀਂ ਹੋਇਆ।
ਨਾ।
ਸ਼ੋਰ?
ਸ਼ੋਰ। ਰੋਜ਼ ਰੋਜ਼ ਕੱਪੜੇ ਧੋ ਧੋ ਕੇ ਮੱਤ ਮਾਰੀ ਪਈ ਆ ਕੱਪੜਿਆਂ ਦੀ ਵਿਹਲੜ।
ਉਹਨਾਂ ਟਾਈਮ ਕੱਪੜੇ ਨਹੀਂ ਧੋਂਦੀ ਜਿੰਨਾ ਟਾਈਮ ਮੁਸ਼ਕ ਨਹੀਂ ਆਉਂਦਾ ਤੁਹਾਡੇ ਕੱਪੜਿਆਂ ਨੂੰ।
ਮੁਸਕਤੀ ਧੋਣੇ ਚਾਹੀਦੇ, ਬਿਨਾਂ ਮੁਸਕ ਤੋਂ ਕੱਪੜੇ ਕੌਣ ਧੋਂਦਾ ਹੁੰਦਾ?
ਧੋਣੇ ਹੀ ਨਹੀਂ ਮੈਂ ਜਿੰਨਾ ਟਾਈਮ ਤੁਸੀਂ ਕਹਿੰਦੇ ਨਹੀਂ। ਆਹ ਦੇਖੋ, ਦੇਖੋ, ਗੰਦੀ ਹੋਈ ਪਈ ਹੈ।
ਮਾਰ ਮਾਰ ਮੁੱਕੀਆਂ ਚੱਬ ਕੱਢ ਦੂੰ। ਗੰਦੀ ਨੂੰ ਇਹਦੇ ਕੀ ਹੋ ਗਿਆ ਹੈ? ਅਕਲ ਗੁਲ ਹੈ ਨਹੀਂ।
ਆਹੀ ਆਊ ਬਰਫ, ਦੇਖ ਲਾ।
ਇਹ ਵੀ ਸਵਾਲ ਲੈਣ ਦੀ ਮਾਰੀ ਇੱਥੇ ਬੈਠੀ ਮੇਰੇ ਲੱਪੜ ਧਰੇ।
ਹੂੰ, ਗਲੀ ਕੱਢ ਦੂੰ ਮਾਰ ਕੇ ਆਹ।
ਕੱਢ ਗਲੀਏ।
ਦੇਖ ਲੈ ਬਰਫ ਦੀ ਛੱਟ ਕਿੰਨੀ ਭੈੜੀ ਲੱਗਦੀ।
ਚੱਲ ਅੱਜ ਮੈਂ ਪਾਰਟੀ ਕਰਾਂ, ਕੀ ਖਾਣਾ ਪੀਣਾ ਦੱਸੋ, ਕਿੱਥੇ ਜਾਣਾ? ਮੇਰੇ ਵੱਲੋਂ ਅੱਜ ਪਾਰਟੀ ਹੈ।
ਸ਼ਾਮ ਨੂੰ ਲੈ ਕੇ ਚਲੇ ਫਿਰ।
ਚਾਲ ਬਣਾ ਦੇ ਬਹੁਤ।
ਚੌਲ ਬਣਾ ਲੈ ਕਹਿੰਦੀ, ਰਾਜਮਾ ਚੌਲ। ਚੌਲ ਤਾਂ ਹੁਣ ਵੀ ਖਾਣ ਨੂੰ ਜੀ ਕਰਦਾ। ਚੌਲ ਪਿਆ ਕਰੇ
ਹੈਗੇ ਨੇ ਪਰ ਦੂਸਰੇ ਨੇ ਘਰ ਵਾਲੇ।
ਲਿਆਵਾਂ? ਰਾਜਮਾ ਪਏ ਨੇ, ਹੁਣੀ ਬਣਾ ਕੇ ਹੁਣੀ ਖਾ ਲੈਂਦੇ ਹਾਂ, ਭੁੱਖ ਤਾਂ ਲੱਗੀ ਹੈ।
ਲਿਆਓ, ਬਣਾ ਦੋ।
ਦੋ ਮਿੰਟ ਦੀ
ਆਟਾ ਗੁੰਨਿਆ ਪਿਆ, ਮੈਂ ਰੋਟੀ ਲਾ ਦਿੰਦੀ ਹਾਂ।
ਜੀ। ਹੁਣ ਰਾਜਮਾ ਦੀ ਦਾਲ ਮਿੰਟ ਦਸ ਚੋਂ ਵਾਲੀ ਆਏ।
ਉਹ ਬਸ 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 ਬਸ, ਨਾ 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 ਨਾ, ਮੈਂ ਤਾਂ ਬਈ ਫਰਿੱਜ 'ਚ ਆਟਾ ਗੁੰਨ ਕੇ ਲਾਤਾ ਤੜਕੇ, ਮੈਂ ਦੋ ਵਜੇ ਆਟਾ ਗੁੰਨਤਾ ਅੱਜ।
ਤੜਕੇ ਦੋ ਵਜੇ?
ਹਾਂ, ਦੁਪਹਿਰੇ ਦੁਪਹਿਰੇ ਦੋ ਵਜੇ ਡੈਡੀ ਨੇ ਲਾਇਆ ਸੀ, ਮੈਂ ਉਹਦੀ ਗੁੰਨਤਾ ਆਟਾ।
ਅੱਛਾ, ਦੁਪਹਿਰੇ ਦੋ ਵਜੇ। ਵਾਹ,
ਰੋਟੀ ਰੋਟੀ ਬਣਾ ਦਿੰਦਾ ਮੈਂ ਤਾਂ।
ਲੱਸੀ ਲੈ ਕੇ ਆਉਣ ਵਾਲੀ ਹੈ ਫਿਰ।
ਰੋ- ਰੋਟੀ ਬਣਾ ਦਿੰਦਾ।
ਚਲੋ ਜੀ, ਪਹਿਲਾਂ ਚੈਨਲ ਨੂੰ ਸਾਰੇ ਜਣੇ ਕਰੋ ਸਬਸਕ੍ਰਾਈਬ ਤੇ ਸ਼ੇਅਰਿੰਗ ਜ਼ਰੂਰ ਕਰਿਆ
ਫਿਰ ਫਿਰ ਇਹ ਲੈ ਕੇ ਜਾਊਗਾ ਮੰਮੀ ਨੂੰ ਵੀ ਬਿਠਾ ਲਈ। ਆਉਣ ਵਾਲੀ, ਕਿੰਨੇ ਵੱਜ ਗਏ?
ਮਤਲਬ ਸ਼ਾਮ ਨੂੰ ਚ- ਸਾਰੇ ਉਹ ਕਹਿ ਰਹੀ ਹੈ ਕਿ ਹੁਣ ਰੋਟੀ ਖਾ ਲਓ, ਰਾਤ ਨੂੰ ਚੱਲਾਂਗੇ ਸਾਰੇ ਜਣੇ।
ਕਰੋ।
ਹਾਂ,
For your kind information.
Mummy ਵੀ ਆਉਣ ਵਾਲੀ ਆ।
ਭਈਆ ਰਾਣੀ
ਮੰਮੀ ਆਊਗੀ ਅੱਜ।
ਮੰਮੀ ਆਉਣ ਵਾਲੀ ਆ।
ये कैसा कर रही है रे? सॉरी, स्कीम लगी ना, मैं तो मजाक कर रहा था, तो सीरियस लगी ना। हम नहीं आपको लेके जाएंगे।
ਨਾ ਨਾ ਬਈ, ਨਾ ਨਾ ਬਾਈ, ਇਹੋ ਜਿਹੀ ਗੱਲਾਂ ਨਾਲ ਕੋਈ ਮਜ਼ਾਕ ਨਹੀਂ ਹੈਗਾ।
ਯਾਰ ਸਿਰ ਨੂੰ ਚੱਪ ਕੇ ਪੈਂਦੇ ਨੇ ਮੇਰੇ।
ਬਹੁਤ ਜ਼ਿਆਦਾ।
ਬਰਫ ਲਾ ਲਾ, ਬਰਫ ਲਾ ਲਾ।
ਬਰਫ਼ ਕਿੱਥੇ ਲਾਵਾਂ, ਤੂੰ ਲਾ ਲਾ।
ਲੈ ਪਾਪਾ, ਮੂੰਹ ਤੇ ਕਰ ਨਹੀਂ। ਹਾਏ ਹਾਏ, ਮੈਂ
ਕਿੰਨਾ ਸੋਹਣਾ ਤੂੰ ਨੀ ਸੋਹਣਾ, ਪਰੀਆਂ ਤੇਰੇ ਵਰਗੀਆਂ ਨੇ।
ਲੈ ਉਹ ਵਰਗਾ।
ਸਮਰਾ ਗਿਆ ਮੁੰਡਾ।
ਓਏ
ਇਹ ਇਹਦਾ ਕੱਲ ਪਰਸੇ ਬੌਣੀ ਤੇ ਲੜ ਪਏ, ਇਹਦੀ ਸਹੇਲੀ ਇਹਦਾ ਦਿਲ ਤੋੜ ਗਈ।
ਮੰਡੀ ਚ,
ਹੌਲੀ।
ਮੰਡੀ ਚ ਉਤਰ ਗਿਆ ਉਹ
ਮੰਡੀ 'ਚ ਵੀਡੀਓ ਬਣਾਉਣ ਚੱਲਿਆ ਸੀ।
ਕਾਦੀ? ਵਾਓ, ਕਹਿੰਦੇ ਕੁੜੀ ਦੇ ਚੈਨਲ ਦਾ ਇੰਸਟਾਗ੍ਰਾਮ ਦਾ ਨਾਮ ਹੈ ਹੁਸਨ ਛਿਆਨਵੇਂ, ਤੇ ਆਪਣੇ ਵੀਡੀਓ ਬਣਾਉਣ ਜਾ ਰਹੀ ਆ। ਕਹਿੰਦੀ ਹੁਣ ਮੈਂ ਵੀ ਵੀਡੀਓ ਪਾਇਆ ਕਰਨੀ ਆ, ਦਿਹਾੜੀ ਘੱਟ ਲੱਗਦੀ ਆ।
ਨਾ ਜਲਦੀ ਜਲਦੀ
ਵਾਹ, ਦੇਖੋ ਜੀ, ਸਾਨੂੰ ਮੁੰਡੇ ਦੀ ਤਲਾਸ਼ ਆ, ਛੱਡਿਆ ਹੋਵੇ, ਭੱਜਿਆ ਹੋਵੇ, ਲ- ਲੜਾ ਹੋਵੇ, ਲੁੱਚਾ ਹੋਵੇ, ਸਭ ਚੱਲੂ।
ਕਰ। ਆਏ ਕੋਈ ਨਹੀਂ ਚੱਲਦਾ।
ਐ ਵੀ ਛੱਡਿਆ ਹੋਵੇ, ਭੱਜਿਆ, ਵਿਆਹ ਹੋਵੇ, ਛੱਡਿਆ ਹੋਵੇ, ਕਿਆ ਕੁਝ ਵੀ ਹੋਵੇ।
ਮਾਰ ਕੇ ਬਰਫ ਨਾ ਗਲੀ ਕਰ ਦੂੰ।
ਕਿਹਦੇ? ਜਿਹੜਾ ਦੇਖਣਾ
ਤੇਰੇ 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 ਘਨੌਰ ਕਮਲਿਆਂ ਦਾ ਘਨੌਰਾ ਹੈ ਸਾਰਾ।
ਸਵਾਹ ਕਮਲਿਆਂ ਦਾ।
ਕਮਲੇ ਹੀ ਨੇਗੇ। ਹਾਂ, ਉਹ ਦੇਖ ਕਹਿੰਦਾ ਜੈਸ।
ਤੇ ਉਹ ਵੀ ਤਾਂ ਮੇਰਾ ਸਾਲਾ ਫਿਰ ਨਾਲ ਕਮਲਾ ਹੀ ਹੋ ਗਿਆ।
ਹੁਣ ਤਾਂ ਹੁਣ ਤਾਂ ਘਨੌਰ 'ਚ ਹੀ ਰਹਿਣਾ ਬਾਈ।
ਹੁਣ ਤਾਂ ਘਨੌਰ 'ਚ ਹੀ ਰਹਿਣਾ ਨਾਲ। ਆ ਦੇ, ਇਹ ਵੀ ਕਮਲੀ ਆ ਤੇਰੀ ਭਾਬੀ।
ਭਾਬੀ ਵੀ ਐਂ ਜਿਉਂ ਕਰਦੀ।
ਕਿੰਨਾ ਉਹਦਾ ਕੰਮ।
ਇਹ ਹੀ ਜੀ ਨੇ ਤਾਂ ਮੰਮੀ ਵਰਗੀ ਹੋ ਗਈ।
ਨਹੀਂ ਬਾਬੇ, ਘਨੌਰ ਚ ਗਾਲਾਂ ਇੰਨੀਆਂ ਕੱਢਦੇ ਨੇ ਨਾ, ਭਾਬੀ ਕਹਿੰਦੀ ਹਾਏ ਹਾਏ, ਮੈਂ ਤਾਂ ਕਦੇ ਨਹੀਂ ਗਾਲਾਂ ਸੁਣੀਆਂ ਹੈਗੀਆਂ ਜਿੰਨੀਆਂ ਇੱਥੇ ਇੱਕ ਪਤਾ ਨਹੀਂ ਕਿੰਨੇ ਕਹਿੰਦੇ ਇੱਕ ਦਿਨ ਚ ਇੰਨੀਆਂ ਗਾਲਾਂ ਸੁਣੀਆਂ।
ਪਹਿਲਾਂ ਇਹ ਦੱਸੇ, ਘਨੌਰ ਦੇ ਬੰਦੇ ਦਿਲ ਦੇ ਤਾਂ ਨਹੀਂ ਬੇਈਮਾਨ?
ਨਾ, ਪਰ ਗਾਲਾਂ ਬਹੁਤ ਕੱਢਦੇ ਆ ਬਾਈ, ਕੱਢਦੇ ਆ।
ਫੇਰ ਗਾਲ ਗਾਲਾਂ ਤਾਂ ਫਿਰ ਕੱਢਦੇ ਆ, ਤੂੰ ਵੀ ਤਾਂ ਵਿੱਚ ਹੀ ਕੱਢਦੀ ਆ। ਤੂੰ ਕੁੜੀ ਹੋ ਕੇ ਇੰਨੀਆਂ ਗਾਲਾਂ ਕੱਢਦੀ, ਮੈਨੂੰ ਸ਼ਰਮ ਆਉਂਦੀ ਹੁੰਦੀ ਆ ਵੀ।
ਫਿਰ ਮੈਂ ਨਹੀਂ ਨਹੀਂ ਨਹੀਂ, ਮੈਂ ਮੈਂ ਐ ਥੋੜੂ ਕਿਹਾ ਵੀ ਕੱਢਦੇ ਨਹੀਂ, ਮੈਂ ਕਿਹਾ ਕੱਢਦੇ ਆ ਦੇ ਆ। ਆਇਆ, ਮੈਂ ਦਿਖਾਵਾਂ ਕੱਢ।
ਲਿਆਓ ਵੀ ਉਹ ਲਿਆਓ ਮੋਨੇ ਕੌਫੀ ਪੀਏ। ਤੂੰ ਤਾਂ ਲੁਕ ਕੇ ਬੈਠ ਗਏ ਅੰਦਰ।
ਉਹ ਮੈਂ ਕੱਪੜੇ ਚੱਦਰ ਝਾੜਨੀ ਸੀ, ਕੱਪੜੇ ਧੋਤੇ ਚੱਕੇ ਸੀ।
ਹਾਏ ਤੂੰ ਨੀ ਪਰੀਆਂ ਵਰਗੀ, ਪਰੀਆਂ ਤੇਰੇ ਵਰਗੀਆਂ ਨੇ। ਇੰਨਾ ਬੇਸੁਰਾ ਨਾ ਗਾਇਆ ਕਰ ਸੋਹਣਾ, ਮੇਰੇ ਕੰਨਾਂ 'ਚ ਖੂਨ ਨਿਕਲਣ ਲੱਗ ਗਿਆ ਫਿਰ।
ਤੇ ਤੁਸੀਂ ਗਏ
ਚਲੋ।
ਚੱਦਰ ਝਾੜ ਲਾ।